ਸਿੰਘ ਚੋਰ ਸੀ। ਤੇ ਮੈਂ ਕਿਹਾ, ਪੁੱਤ, ਕੀ ਜਵਾਬ ਦਿੱਤਾ ਹੈ? ਕਹਿੰਦਾ, ਮੈਂ ਕਿਹਾ ਵੀ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਮੈਨੂੰ ਬਿਗ ਅਮਾਉਂਟ ਪੈਸਾ ਦਿੰਦੀ ਹੈ, ਸਕਾਲਰਸ਼ਿਪ ਦਿੰਦੀ ਹੈ ਖੋਜ ਕਰਨ ਵਾਸਤੇ, ਮੈਂ ਇਹ ਗੱਲ ਦੀ ਖੋਜ ਕਰਾਂਗਾ। ਜੇ ਮੈਨੂੰ ਲੱਭੇਗਾ ਤੇ ਲਿਖਾਂਗਾ, ਜੇ ਨਹੀਂ ਲੱਭੇਗਾ ਤੇ ਮੈਂ ਤੁਹਾਡੇ ਕਹਿਣ ਤੇ ਨਹੀਂ ਲਿਖਾਂਗਾ। ਤੇ ਕਿਉਂਕਿ ਕੱਲ੍ਹ ਅਸੀਂ ਮਾਂ ਬੋਲੀ ਦਿਵਸ ਮਨਾਇਆ ਤੇ ਗੱਲ ਚੱਲੀ ਹੈ, ਤੇ ਮੈਂ ਉਹਨਾਂ ਦੀਆਂ ਥੀਸਸ ਵਿੱਚੋਂ ਦੋ ਲਾਈਨਾਂ ਸੁਣਾਉਣ ਲੱਗਿਆ ਕਿ ਉਹ ਭਾਈ ਵੀਰ ਸਿੰਘ ਨੂੰ ਕਿੱਦਾਂ ਲਿਖਦੇ ਨੇ ਕਿ ਉਹ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਨੇ। ਉਹਨਾਂ ਨੇ ਲਿਖਿਆ ਕਿ ਭਾਈ ਵੀਰ ਸਿੰਘ ਦੇ ਸਮੇਂ ਬ੍ਰਿਜ ਭਾਸ਼ਾ ਵਿੱਚ ਲਿਖਣਾ ਹੀ ਅਸਲ ਵਿਦਵਤਾ ਸਮਝਿਆ ਜਾਂਦਾ ਸੀ। ਭਾਈ ਸਾਹਿਬ ਦੀ ਲਗਨ ਪੰਜਾਬੀ ਵਿੱਚ ਹੀ ਰਹੀ। ਇੱਕ ਵਾਰ ਭਾਈ ਸਾਹਿਬ ਦੇ ਪਿਤਾ ਡਾਕਟਰ ਚਰਨ ਸਿੰਘ ਦੇ ਮਿੱਤਰ ਬਾਬਾ ਸੁਮੇਰ ਸਿੰਘ ਮਹੰਤ ਪਟਨਾ ਸਾਹਿਬ ਬ੍ਰਿਜ ਭਾਸ਼ਾ ਦੇ ਉੱਘੇ ਕਵੀ ਸਨ। ਉਹਨਾਂ ਨੇ ਡਾਕਟਰ ਚਰਨ ਸਿੰਘ ਨੂੰ ਕਿਹਾ ਕਿ ਤੁਹਾਡਾ ਲੜਕਾ ਪੰਜਾਬੀ ਵਿੱਚ ਲਿਖਦਾ ਹੈ, ਤੁਸੀਂ ਉਹਨੂੰ ਬ੍ਰਿਜ ਭਾਸ਼ਾ ਵੱਲ ਲਾਓ, ਪੰਜਾਬੀ ਵਿੱਚ ਵੀ ਕੋਈ ਲਿਖ ਕੇ ਜੌਹਰ ਦਿਖਾ ਸਕਦਾ ਹੈ। ਡਾਕਟਰ ਚਰਨ ਸਿੰਘ ਹੱਸ ਪਏ ਤੇ ਕਹਿਣ ਲੱਗੇ, ਮੈਂ ਬਰਖੁਰਦਾਰ ਨੂੰ ਆਪ ਪਾਸ ਭੇਜ ਦਿਆਂਗਾ, ਤੁਸੀਂ ਸਮਝਾ ਦੇਣਾ। ਇਸ ਸਮੇਂ ਭਾਈ ਵੀਰ ਸਿੰਘ ਤੀਹ ਸਾਲ ਦੇ ਸਨ ਤੇ ਰਾਣਾ ਸੂਰਤ ਸਿੰਘ ਮਹਾਕਾਵਿ ਲਿਖ ਰਹੇ ਸਨ। ਬਾਬਾ ਸੁਮੇਰ ਸਿੰਘ ਭਾਈ ਵੀਰ ਸਿੰਘ ਨੂੰ ਮਿਲੇ ਤੇ ਆਪਣੀ ਲਿਖਤ ਵਿੱਚੋਂ ਇੱਕ ਬੰਦ ਸੁਣਾਉਣ ਦੀ ਫਰਮਾਇਸ਼ ਕੀਤੀ। ਭਾਈ ਵੀਰ ਸਿੰਘ ਨੇ ਰਾਣਾ ਸੂਰਤ ਸਿੰਘ ਦਾ ਇੱਕ ਕਾਂਡ ਸੁਣਾਇਆ। ਬਾਬਾ ਸੁਮੇਰ ਸਿੰਘ ਸੁਣ ਕੇ ਹੈਰਾਨ ਰਹਿ ਗਏ। ਪ੍ਰਸੰਨ ਹੋ ਕੇ ਅਸੀਸਾਂ ਦੇ ਕੇ ਕਹਿਣ ਲੱਗੇ, ਬਰਖੁਰਦਾਰ, ਤੈਨੂੰ ਮੈਂ ਸੱਦਿਆ ਸੀ ਪੰਜਾਬੀ ਵੱਲੋਂ ਹਟਾ ਕੇ ਬ੍ਰਜ ਭਾਸ਼ਾ ਵੱਲ ਪ੍ਰੇਰਿਤ ਕਰਨ ਲਈ, ਪਰ ਤੇਰੀ ਕਵਿਤਾ ਸੁਣ ਕੇ ਮੈਂ ਆਪ ਪੰਜਾਬੀ ਵੱਲ ਪ੍ਰੇਰਿਤ ਹੋ ਗਿਆ।
ਬੋਲੇ ਸੋ ਨਿਹਾਲ।
ਹੁਣ ਮੈਂ ਵੀ ਪੰਜਾਬੀ ਵਿੱਚ ਹੀ ਲਿਖਿਆ ਕਰਾਂਗਾ। ਇਹ ਭਾਈ ਵੀਰ ਸਿੰਘ ਦੀ ਪੰਜਾਬੀ ਭਾਸ਼ਾ ਦੇ ਹੱਕ ਵਿੱਚ ਵਿਦਵਾਨ ਮੰਡਲੀ ਵਿੱਚ ਪਹਿਲੀ ਜਿੱਤ ਸੀ। ਇਸੇ ਲਈ ਡਾਕਟਰ ਭਾਈ ਜੋਧ ਸਿੰਘ ਨੇ ਪੰਜਾਬੀ ਬੋਲੀ ਨੂੰ ਮੁੜ ਸੁਰਜੀਤ ਕਰਨ ਲਈ ਲਗਾਤਾਰ ਤੇ ਵਰ੍ਹਿਆਂ ਬੱਧੀ ਕੋਸ਼ਿਸ਼ ਕਰਨ ਦਾ ਸਿਹਰਾ ਭਾਈ ਵੀਰ ਸਿੰਘ ਨੂੰ ਦਿੱਤਾ ਹੈ। ਬਹੁਤ ਸਾਰੀਆਂ ਹੋਰ ਗੱਲਾਂ ਸੀ ਜਿਹੜੇ ਨੈਗੇਟਿਵਿਟੀ ਵਾਲੇ।